ਲੜਾਈ ਹੋਈ ਸੀ ਤੋਂ ਵੀ ਇੱਕ ਮਹੀਨਾ ਪਹਿਲਾਂ। ਮੇਰੇ ਭਾਈ ਉਹਨਾਂ ਨੇ ਡਾਂਗ ਮਾਰੀ, ਉਹਦੇ ਵਿੱਚ ਗੰਡਾਸੀ ਮਾਰੀ, ਮੰਨ ਲਓ ਉਹਨਾਂ ਦੇ ਸਿਰ 'ਤੇ ਸੱਟ ਲੱਗੀ। ਅਸੀਂ ਡੇਢ ਮਹੀਨਾ ਹੋ ਗਏ ਧੱਕੇ ਖਾਂਦਿਆਂ ਨੂੰ, ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ।
ਕੋਈ
ਮੇਰੇ ਬੰਦੇ ਕੇ ਬਰਾਬਰ ਪਾ ਦਿਓ, ਮੈਨੂੰ ਸਾਫ ਦਵਾ ਦਿਓ, ਮੈਂ ਤਿਆਰ ਹਾਂ।
ਗੱਲ ਇਹ ਹੈ ਜੀ, ਹੁਣ ਇਹ ਇਕੱਲੀ ਹੈ, ਕਿੱਥੇ ਕਿੱਥੇ ਜਾਏਗੀ, ਕਿੱਥੇ ਕਿੱਥੇ ਕਿਆ।
ਮੈਂ ਰਾਤ ਦੀ ਉਹਨੂੰ ਐਵੇਂ ਲੈ ਕੇ ਬੈਠੀ ਹਾਂ, ਮੇਰੀ ਕੋਈ ਸੁਣਾਈ ਨਹੀਂ ਹੋਈ। 3 ਘੰਟੇ 4 ਘੰਟੇ ਮੈਨੂੰ ਉਰੇ ਵੀ ਹੋ ਗਏ ਬੈਠੀ ਨੂੰ, ਮੇਰੀ ਕੋਈ ਸੁਣਾਈ ਨਹੀਂ ਹੋਈ, ਮੇਰੀ ਕੋਈ ਗੱਲ ਨਹੀਂ ਹੋਈ ਹੈਗੀ।
11/6/2025 ਨੂੰ ਕਰਮਚੰਦ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਕਰਮ ਸਿੰਘ ਦੇ ਸੇਹਰਾ ਪਿੰਡ ਦੇ ਉਹਦੇ ਸੱਟਾਂ ਲੱਗੀਆਂ ਸੀ ਤੇ ਰਾਤ ਉਹਦੀ 12 ਵਜੇ ਤੋਂ ਬਾਅਦ ਜਦੋਂ ਪਹਿਲਾਂ ਹਸਪੀਟਲ ਦਾਖਲ ਸੀਗਾ, ਫਿਰ ਉਹਨੂੰ ਛੁੱਟੀ ਮਿਲ ਗਈ ਸੀ ਤੇ ਉਹਦੀ ਘਰੇ ਡੈਥ ਹੋ ਗਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕੀ ਨਾਮ ਹੈ ਆਪਣਾ?
ਮਨਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਸੇਹਰਾ ਜੀ।
ਤੇ ਕੀ ਗੱਲਬਾਤ ਹੋ ਗਈ ਭਰਾ ਜੀ?
ਸਾਡੀ ਲੜਾਈ ਹੋਈ ਸੀ ਤੋਂ ਵੀ ਇੱਕ ਮਹੀਨਾ ਪਹਿਲਾਂ। ਮੇਰੇ ਭਾਈ ਉਹਨਾਂ ਨੇ ਡਾਂਗ ਮਾਰੀ, ਉਹਦੇ ਵਿੱਚ ਗੰਡਾਸੀ ਮਾਰੀ, ਮੰਨ ਲਓ ਉਹਨਾਂ ਦੇ ਸਿਰ 'ਤੇ ਸੱਟ ਲੱਗੀ। ਅਸੀਂ ਡੇਢ ਮਹੀਨਾ ਹੋ ਗਏ ਧੱਕੇ ਖਾਂਦਿਆਂ ਨੂੰ, ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ।
ਕੋਈ ਸੁਣਵਾਈ ਨਹੀਂ।
ਤੇ ਉਸ ਟਾਈਮ ਕਿਹੜੀ ਧਾਰਾ ਤਹਿਤ ਪਰਚਾ ਦਰਜ ਕੀਤਾ ਸੀਗਾ ਇਹਨਾਂ ਨੇ?
452।
ਤੇ ਘਰ ਤੇ ਹਮਲਾ ਕਰਿਆ ਸੀਗਾ?
ਹਾਂਜੀ ਹਾਂਜੀ,
ਹਾਂ ਜੀ, ਘਰ 'ਤੇ ਹਮਲਾ ਕਰਿਆ ਤੇ ਉਹਨਾਂ ਦੀ ਅੱਜ ਡੈਥ ਹੋ ਚੁੱਕੀ ਆ।
ਅੱਛਾ, ਡੈਥ ਕਿੱਥੇ ਹੋਈ ਹੈ?
ਸਾਡੇ ਪ੍ਰੂਫ ਹੈ ਜੀ।
ਸਾਡੀ ਸਵੇਰ ਦੇ ਬੈਠੇ ਰਾਤ
ਸਵੇਰ ਦੇ ਬੈਠੇ ਆ ਜੀ, ਘਰ ਹੋਈ ਹੈ ਜੀ,
ਡੈਥ ਕਿਹੜੀ ਘਰ ਹੋਈ ਹੈ, ਕਿੱਥੇ ਹੋਈ ਹੈ?
ਘਰ।
ਸਾਡੇ ਘਰ ਡੈਥ ਹੋ ਗਈ ਉਹਨਾਂ ਦੀ ਅੱਜ। ਅਸੀਂ ਹੁਣ ਹਸਪੀਟਲ 'ਚ ਆਏ ਹਾਂ, ਸਾਡੀ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ।
ਕੱਲ ਹਸਪੀਟਲ ਵਿੱਚ ਸੀਗੇ।
ਤੇ ਹੁਣ ਤੁਹਾਡੀ ਕੀ ਡਿਮਾਂਡ ਹੈ?
ਅਸੀਂ ਹੁਣ ਫੈਸਲਾ ਚਾਹੁੰਦੇ ਹਾਂ, ਸਾਡੇ ਵੀ ਸਾਨੂੰ ਇਨਸਾਫ ਮਿਲ ਜਾਵੇ ਅਤੇ ਉਹ ਬੰਦੇ ਨੂੰ ਅਰੈਸਟ ਕੀਤਾ ਜਾਵੇ।
ਸਾਡੀ ਸੁਣਵਾਈ ਇਹੀ ਹੈ ਜੀ, ਸਾਨੂੰ ਬੰਦੇ ਚੱਕੇ ਜਾਣ ਜੀ, ਸਾਨੂੰ ਇਨਸਾਫ ਮਿਲੇ ਬਸ ਜੀ। ਉਹ ਬੰਦੇ ਆਜ਼ਾਦ ਫਿਰ ਰਹੇ ਨੇ ਸਾਡੇ, ਅਸੀਂ ਸਵੇਰ ਦੇ ਉਰੇ ਰਾਤ ਰਾਤ ਦੇ ਭੁੱਖੇ ਪਿਆਸੇ ਫਿਰ ਰਹੇ ਹਾਂ। ਸਾਡੀ ਵੀ ਕੋਈ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਰਾਤ 1 ਵਜੇ ਤੇ ਡੈਥ ਹੋਈ।
ਕਿੰਨੇ ਬੰਦੇ ਪਰੇਸ਼ਾਨ ਹੋ ਰਹੇ ਨੇ ਜੀ, ਉਹ ਦੇਖ ਲਓ, ਉਹਨਾਂ ਦੇ ਲੀੜੇ, ਉਹਦੀ ਵਾਈਫ ਦੀਆਂ ਅੱਖਾਂ ਦੇਖ ਲਓ।
ਆ ਗਏ ਸਾਰੇ ਬੰਦੇ ਆ ਗਏ ਆਪਣੇ ਆਪ ਦੇਖ।
ਹਾਂ ਭੈਣ ਜੀ, ਕੀ ਨਾਮ ਹੈ ਆਪਣਾ?
ਮਨਪ੍ਰੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਸੇਰੇ ਹੈ ਜੀ।
ਕੀ ਗੱਲਬਾਤ ਹੋ ਗਈ ਸੀ?
ਲੜਾਈ ਹੋ ਗਈ ਸੀ ਜੀ।
ਕਿੰਨਾ ਟਾਈਮ ਪਹਿਲੇ?
1.5 ਮਹੀਨਾ ਹੋ ਗਿਆ ਜੀ।
2 ਤਰੀਕ ਨੂੰ
ਜਿਹੜੀ ਲੜਾਈ ਹੋਈ ਸੀ ਉਹਦੇ 'ਚ ਕੌਣ ਜ਼ਖਮੀ ਹੋਇਆ ਸੀਗਾ?
ਮੇਰੇ ਹਸਬੈਂਡ ਤੇ ਜੀ, ਕਰਮ ਸਿੰਘ ਜੀ।
ਕਿੱਥੇ ਤੇ ਕਿੱਥੇ ਐਡਮਿਟ ਸੀਗੇ ਫਿਲਹਾਲ?
ਇਹ ਪਹਿਲਾਂ ਰਾਜ ਉਰੀ ਤੇ ਜੀ, ਹਸਪੀਟਲ 'ਚ ਰਾਜਪੁਰੇ ਜੀ।
ਉਰੇ ਹੀ ਸਰ।
ਅੱਛਾ, ਸੱਟ ਕਿੱਥੇ ਵੱਜੀ ਹੋਈ ਸੀ?
ਉਹਦੇ ਸਿਰ 'ਚ ਲੱਗੀ ਹੈ ਜੀ।
ਲਾਸੀ ਦਾ
ਤੇ ਹੁਣ ਕੀ ਹੋਇਆ?
ਹੁਣ ਉਹਨਾਂ ਦੀ ਡੈਥ ਹੋ ਗਈ ਹੈ ਜੀ। ਰਾਤ 1 ਵਜੇ ਡੈਥ ਹੋ ਗਈ ਜੀ ਉਹਨਾਂ ਦੀ। ਮੇਰੀ ਕੋਈ ਸੁਣਾਈ ਨਹੀਂ ਹੋਈ ਹੈਗੀ। ਮੈਂ ਰਾਤ ਦੀ ਉਹਨੂੰ ਐਵੇਂ ਲੈ ਕੇ ਬੈਠੀ ਹਾਂ, ਮੇਰੀ ਕੋਈ ਸੁਣਾਈ ਨਹੀਂ ਹੋਈ। 3 ਘੰਟੇ 4 ਘੰਟੇ ਮੈਨੂੰ ਉਰੇ ਵੀ ਹੋ ਗਏ ਬੈਠੀ ਨੂੰ, ਮੇਰੀ ਕੋਈ ਸੁਣਾਈ ਨਹੀਂ ਹੋਈ, ਮੇਰੀ ਕੋਈ ਗੱਲ ਨਹੀਂ ਹੋਈ ਹੈਗੀ।
ਮੇਰੇ ਛੋਟੇ ਛੋਟੇ ਬੱਚੇ ਹੈਗੇ, ਮਤਲਬ ਮੈਂ ਕਿਹਦੇ ਹਵਾਲੇ ਛੱਡਾਂ ਉਹਨਾਂ ਨੂੰ, ਦੱਸੋ ਪਹਿਲਾਂ ਮੈਨੂੰ।
ਕਿੰਨੇ ਇਹ ਕੀ ਕੰਮ ਕਰਦੇ ਸੀਗੇ ਤੁਹਾਡੇ ਹਸਬੈਂਡ?
ਇਹ ਰਾਜ ਮਿਸਤਰੀ ਦਾ ਕੰਮ ਕਰਦੇ ਤੇ ਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਕੀ ਉਸ ਟਾਈਮ ਕੀ ਬਿਆਨ ਦਿੱਤਾ ਸੀ, ਕਿ ਕਿਹਦੇ ਕਿਹਦੇ ਖਿਲਾਫ ਬਿਆਨ ਦਿੱਤਾ ਸੀਗਾ ਉਸ ਟਾਈਮ?
ਮੈਂ ਪੁਲਿਸ ਕਈ ਜਣੇ, 10 18 ਜਣੇ ਆ ਜੀ ਜਿਨ੍ਹਾਂ ਦੇ ਬਿਆਨ ਨਾਮ ਲਿਖੇ ਹੋਏ ਆ ਜੀ।
ਔਰ ਪਹਿਲੇ ਕੋਈ ਪਰਚਾ ਦਰਜ ਹੋਇਆ ਸੀਗਾ?
ਪੁਲਿਸ ਕੋਈ ਨਹੀਂ ਹੋਇਆ ਜੀ, ਕੋਈ ਫਕੜ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਜੀ।
ਅੱਛਾ, ਕੋਈ ਪਰਚਾ ਦਰਜ ਨਹੀਂ ਹੋਇਆ ਪਹਿਲੇ ਕੋਈ?
ਪਰਚਾ ਦਰਜ ਤਾਂ ਹੋਇਆ ਵਾ ਜੀ, ਉਹਨਾਂ ਨੇ ਫਕੜ ਫੜਾਈ ਕੁਛ ਨਹੀਂ ਕਰਿਆ ਜੀ ਹੈਗੀ।
ਅੱਛਾ, ਹੁਣ ਜਿਵੇਂ ਹੁਣ ਤੁਸੀਂ
ਇੱਕ ਮਹੀਨੇ ਕੇ ਕੁਛ ਨਹੀਂ ਕਰਿਆ ਉਹਨਾਂ ਨੇ, ਇੱਕ ਮਹੀਨੇ ਕੇ ਵਿੱਚ ਜੀ ਕੋਈ ਕਾਰ।
ਨਹੀਂ, ਕੀ ਲੱਗਦਾ ਕਿ ਪੁਲਿਸ ਨੇ ਕਿਉਂ ਕਾਰਵਾਈ ਨਹੀਂ ਕੀਤੀ ਸੀ? ਅਪਰੋਚ ਵਾਲੇ ਨੇ ਜਾਂ ਕੋਈ ਐਸੀ ਵੈਸੀ ਗੱਲ ਹੈ?
ਹੁਣ ਮੈਨੂੰ ਤਾਂ ਜੀ
ਹੁਣ ਤੁਹਾਡੀ ਕੀ ਡਿਮਾਂਡ ਆ? ਹੁਣ ਕੀ ਮੰਗ ਹੈ ਤੁਹਾਡੀ?
ਮੇਰੇ ਤਾਂ ਇਨਸਾਫ ਚਾਹੀਦਾ ਜੀ, ਮੈਨੂੰ ਇਨਸਾਫ ਚਾਹੀਦਾ।
ਕਿੰਨੇ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਹੈ ਜੀ।
ਕਿੰਨੀ ਕਿੰਨੀ ਉਮਰ ਦੇ ਨੇ?
ਮੇਰਾ ਮੁੰਡਾ ਤੇ 14 ਸਾਲ ਦਾ ਜੀ, ਕੁੜੀ ਮੇਰੀ 11 ਸਾਲ ਦੀ ਹੈ।
ਪੁਲਿਸ ਨੇ ਤੁਹਾਡੇ ਬਿਆਨ ਦਰਜ ਕੀਤੇ ਹੁਣ ਤੱਕ ਕਿ ਨਹੀਂ?
ਹਲੇ ਨਹੀਂ ਹੋਏ।
ਕੋਈ ਬਿਆਨ ਨਹੀਂ ਲੱਗਿਆ ਜੀ, ਕੋਈ ਕੁਛ ਨਹੀਂ ਲਿਆ ਜੀ। ਮੈਨੂੰ ਹੁਣ ਜੀ 3-4 ਘੰਟੇ ਹੋ ਗਏ ਬੈਠੇ ਨੂੰ, ਮੇਰੀ ਕੋਈ ਸੁਣਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਹੈਗਾ।
ਬੋਡੀ ਵਿੱਚ
ਜਿਹੜਾ ਪਹਿਲੇ ਪਰਚਾ ਦਰਜ ਹੋਇਆ ਸੀ, ਕਿਹੜੀ ਤਰੀਕ ਨੂੰ ਹੋਇਆ ਸੀਗਾ?
ਉਹ ਜੀ ਮੈਨੂੰ ਲੱਗਦਾ 4।
11 ਜੂਨ।
ਉਹਦੇ 18 ਬੰਦਿਆਂ ਦੇ ਖਿਲਾਫ ਹੋਇਆ ਤੇ ਕਿਸੇ ਨੂੰ ਨਹੀਂ ਫੜਿਆ ਨਹੀਂ ਗਿਆ?
ਹਾਂਜੀ। ਨਾ ਜੀ।
ਕੀ ਮੈਟਰ ਸੀਗਾ ਭਰਾ ਜੀ ਇਹ ਵਾਲਾ ਜਿਹੜਾ?
ਇਹ ਜੀ ਇਹ ਆਪਣਾ ਪਰਚਾ ਦਰਜ ਹੋਇਆ ਸੀ ਸਾਡਾ FIR number 54 ਜੀ। ਇਹ ਦਰਜ ਹੋਈ ਸੀ ਸਾਡੀ FIR number 54 11/6/2025 ਨੂੰ।
ਠੀਕ ਹੈ। ਠੀਕ ਹੈ।
ਕਰਮਚੰਦ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਕਰਮ ਸਿੰਘ ਦੇ, ਸੇਹਰਾ ਪਿੰਡ ਦੇ, ਉਹਦੇ ਸੱਟਾਂ ਲੱਗੀਆਂ ਸੀ ਤੇ ਰਾਤ ਉਹਦੀ 12 ਵਜੇ ਤੋਂ ਬਾਅਦ ਜਦੋਂ ਪਹਿਲਾਂ ਹਸਪੀਟਲ ਦਾਖਲ ਸੀਗਾ, ਫਿਰ ਉਹਨੂੰ ਛੁੱਟੀ ਮਿਲ ਗਈ ਸੀ ਤੇ ਉਹਦੀ ਘਰੇ ਡੈਥ ਹੋ ਗਈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਸਵੇਰੇ ਸਾਨੂੰ ਪਤਾ ਲੱਗਿਆ, ਉਹ ਤੋਂ ਬਾਅਦ ਅਸੀਂ ਡੈੱਡ ਬੋਡੀ ਇੱਥੇ ਲਿਆਂਦੀ ਤੇ ਹੁਣ ਅਸੀਂ ਇਹਨਾਂ ਦੇ ਬਿਆਨ ਲਿਖਾਉਂਦੇ ਆ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ 9 ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਹੋਇਆ ਤੇ 452 ਦਾ ਤੇ ਕ੍ਰਾਸ ਵੀ ਹੋਇਆ ਹੋਇਆ, ਤੇ ਉਹ ਜਿਹੜੇ ਬਿਆਨ ਲਿਖਾਉਂਦੇ ਆ ਉਸ ਤਹਿਤ ਅਸੀਂ ਕਾਰਵਾਈ ਕਰਕੇ ਜੁਰਮ 'ਚ ਵਾਧਾ ਕਰਕੇ ਇਹਨਾਂ ਬੰਦਿਆਂ ਨੂੰ ਅਰੈਸਟ ਕਰਦੇ ਹਾਂ।
ਹੁਣ ਕੀ ਲੱਗਦਾ 103 ਚ ਕਨਵਰਟ ਕੀਤਾ ਜਾਊਗਾ?
ਹਾਂਜੀ, ਕਰਾਂਗੇ ਜੀ, ਜਿਹੜੀ ਧਾਰਾ ਬਣਦੀ ਆ ਪੋਸਟਮਾਰਟਮ ਹੋ ਕੇ ਕਰਾਂਗੇ ਜੋ ਬਣਦਾ। ਠੀਕ ਹੈ।